ਜਿੱਥੇ ਪੂਰੇ ਪੰਜਾਬ ਅਤੇ ਦੇਸ਼ ਦੁਨੀਆ ਭਰ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਪੋਹ ਦੇ ਮਹੀਨੇ ਛੇ ਪੋਹ ਤੋਂ ਚੌਦਾਂ ਪੋਹ ਤੱਕ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਉੱਥੇ ਹੀ ਸੰਗਤਾਂ ਵੱਲੋਂ ਥਾਂ-ਥਾਂ ਦੇ ਉੱਪਰ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਦੁੱਧ ਦੇ ਲੰਗਰ ਲਗਾਏ ਜਾ ਰਹੇ ਨੇ। ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਪਰਿਵਾਰ ਵੱਲੋਂ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਹੀ ਸ਼੍ਰੀ ਮੁਕਤਸਰ ਸਾਹਿਬ ਦੀਆਂ ਵੱਖ-ਵੱਖ ਥਾਵਾਂ ਉੱਪਰ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ ਹੈ।
ਮੈਂ ਛੋਟੇ ਹੁੰਦੇ ਨਾ ਇੱਕ ਸਾਹਿਬਜ਼ਾਦਿਆਂ ਦੀ ਮੂਵੀ ਵੇਖੀ ਸੀ ਤੇ ਉਹਦੇ 'ਚ ਨਾ ਲੰਗਰ ਛਕਾਉਂਦੇ ਸੀ ਦੁੱਧ ਦਾ, ਗਰਮ ਦੁੱਧ ਦਾ। ਤੇ ਮੈਂ ਵੀ ਪਾਪਾ ਨੂੰ ਕਿਹਾ ਕਿ ਆਪਾਂ ਵੀ ਲੰਗਰ ਲਾਉਂਦੇ ਹਾਂ ਤੇ ਅਸੀਂ ਵੀਹ ਤਰੀਕ ਤੋਂ ਸਤਾਈ ਤਰੀਕ ਤੱਕ ਦੁੱਧ ਦਾ ਲੰਗਰ ਲਾਉਂਦੇ ਹਾਂ।
ਇਸ ਸਾਲ ਹੀ ਲਾਉਂਦੇ ਹੋ?
ਨਹੀਂ, ਹਰ ਸਾਲ।
ਅੱਛਾ।
ਹਾਂਜੀ, ਸਾਨੂੰ ਤਿੰਨ ਸਾਲ ਹੋ ਗਏ ਨੇ ਦੁੱਧ ਦਾ ਲੰਗਰ ਲਾਉਂਦੇ।
ਕਿੰਨੇ ਵਜੇ ਸ਼ੁਰੂਆਤ ਕਰਦੇ ਹੋ, ਉੱਠਦੇ ਕਿੰਨੇ ਵਜੇ ਹੋ ਤੁਸੀਂ ਫਿਰ?
ਮੈਂ ਤਿੰਨ ਵਜੇ, ਮਤਲਬ ਮੈਂ ਚਾਰ ਵਜੇ ਉੱਠ ਜਾਂਦਾ, ਮੰਮਾ ਪਾਪਾ ਤਿੰਨ ਵਜੇ, ਮੈਂ ਚਾਰ ਵਜੇ ਤੇ ਰੈਡੀ ਹੋ ਕੇ ਸਾਰਾ ਨਹਾ ਕੇ ਤੇ ਅਹ, ਦੁੱਧ ਤਿਆਰ ਹੋ ਜਾਂਦਾ ਪੰਜ ਵਜੇ ਤੇ ਅਸੀਂ ਇੱਥੇ ਲਾਉਣ ਆ ਜਾਂਦੇ ਹਾਂ।
ਅੱਛਾ। ਅੱਛਾ, ਠੰਡ ਨਹੀਂ ਲੱਗਦੀ ਫਿਰ ਤੁਹਾਨੂੰ?
ਹਾਂਜੀ। ਨਹੀਂ, ਕਿਉਂਕਿ ਸਾਹਿਬਜ਼ਾਦੇ ਜ- ਅਹ, ਵੀ ਠੰਡੇ ਬੁਰਜ ਵਿੱਚ ਬੈਠੇ ਸੀ ਤੇ ਉਹਨਾਂ ਨੂੰ ਵੀ ਬਹੁਤ ਠੰਡ ਲੱਗਦੀ ਸੀ ਤੇ ਮੈਂ ਵੀ ਸੋਚਿਆ ਮੈਂ ਵੀ ਜੋੜ ਰੱਖਣਾ, ਠ- ਕਦੇ ਠੰਡ ਨਹੀਂ ਲੱਗਣ ਦੇਣੀ।
ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਜੋ ਸਫਰੇ ਸ਼ਹਾਦਤ, ਇਹ ਪਿਛਲੇ ਕਰੀਬ ਤਿੰਨ ਸਾਲ ਤੋਂ ਪਰਿਵਾਰ ਦੇ ਨਾਲ ਅਸੀਂ ਸਵੇਰ ਤੋਂ ਲੈ ਕੇ, ਪਹਿਲਾਂ ਅਸੀਂ ਅਲੱਗ-ਅਲੱਗ ਜਗ੍ਹਾ ਤੇ ਇਹ ਦੁੱਧ ਦਾ ਲੰਗਰ ਲੈ ਕੇ ਜਾਂਦੇ ਸੀ ਪਰਮਾਤਮਾ ਦੀ ਵਾਹਿਗੁਰੂ ਦੀ ਕਿਰਪਾ ਦੇ ਨਾਲ, ਪਰ ਇਸ ਵਾਰ ਅਸੀਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੇ ਬਾਹਰ ਇੱਕ ਹਫ਼ਤਾ ਅੱਜ ਹੋ ਗਿਆ, ਮਤਲਬ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਇਹ ਅਸੀਂ ਦੁੱਧ ਦਾ ਲੰਗਰ ਇੱਥੇ ਲੈ ਕੇ ਸੰਗਤ ਲਈ ਆਉਂਦੇ ਹਾਂ।
ਕੀ ਇਤਿਹਾਸ ਕੀ ਜੁੜਿਆ ਹੈ ਇਸ ਦੁੱਧ ਦੇ ਨਾਲ ਜੋ ਤੁਸੀਂ ਲੰਗਰ ਲਾਉਂਦੇ?
ਇਹ ਸਭ ਤੋਂ ਮਹਿੰਗੀ ਧਰਤੀ ਫਤਿਹਗੜ੍ਹ ਸਾਹਿਬ ਤੋਂ, ਗੁਰਦੁਆਰਾ ਸਾਹਿਬ ਤੋਂ ਉੱਥੋਂ ਇਹ ਸ਼ੁਰੂ ਹੁੰਦਾ ਇਤਿਹਾਸ ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਨਾਲ ਜੁੜਿਆ। ਉਸ ਠੰਡੇ ਬੁਰਜ ਦੇ ਵਿੱਚ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਕੈਦ ਕੀਤਾ ਗਿਆ, ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਇਹ ਚੇਟਕ ਲਾਈ, ਜਿਨ੍ਹਾਂ ਨੂੰ ਇਹ ਲੱਗਿਆ ਕਿ ਉਹ ਠੰਡ ਦੇ ਵਿੱਚ ਬੱਚੇ ਭੁੱਖੇ ਵਿਲਕਦੇ ਨੇ, ਤਾਂ ਉਹਨਾਂ ਨੂੰ ਦੁੱਧ ਦਾ, ਗਰਮ ਦੁੱਧ ਦਾ ਲੰਗਰ ਉਹ ਆਪਣੇ ਘਰ ਤੋਂ ਲੈ ਕੇ ਜਾਂਦੇ ਸੀ। ਅੱਜ ਦੁੱਧ ਚਾਹੇ ਪੰਜਾਹ, ਸੱਤਰ, ਅੱਸੀ ਰੁਪਏ ਹੈ, ਪਰ ਬਾਬਾ ਮੋਤੀ ਰਾਮ ਮਹਿਰਾ ਦੇ ਪਰਿਵਾਰ ਲਈ ਇਹ ਦੁੱਧ ਬਹੁਤ ਮਹਿੰਗਾ ਸੀਗਾ, ਕਿਉਂਕਿ ਉਹ ਦੋ ਗਲਾਸਾਂ ਦੇ ਦੁੱਧ ਦੇ ਬਦਲੇ ਉਹਨਾਂ ਨੂੰ ਆਪਦਾ ਸਾਰਾ ਪਰਿਵਾਰ ਕੁਰਬਾਨ ਕਰਨਾ ਪਿਆ। ਉਹਨਾਂ ਦਾ ਛੋਟਾ ਪੰਜ ਸਾਲ ਦਾ ਬੱਚਾ, ਉਹਨਾਂ ਦੀ ਪਤਨੀ, ਮਾਂ ਤੇ ਆਪ, ਉਹਨਾਂ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਤੋ ਬਾਬਾ ਜੀ ਦੀ ਇਹ ਕਿਰਪਾ ਹੈ ਕਿ ਉਹ
ਤੁਹਾਡੇ ਮਨ ਵਿੱਚ ਕਿਵੇਂ ਆਇਆ ਸੀਗਾ ਦੁੱਧ ਦੀ ਸ਼ੁਰੂਆਤ ਕਰਨੀ? ਪਹਿਲਾਂ ਨਹੀਂ ਮੁਕਤਸਰ ਵਿੱਚ ਦੇਖਿਆ, ਅਕਸਰ ਹੀ ਅਸੀਂ ਦੇਖਦੇ ਰਹਿੰਦੇ ਹਾਂ।
ਮੁਕਤਸਰ ਦੇ ਇਸ ਪਵਿੱਤਰ ਧਰਤੀ ਤੇ ਲੰਗਰ ਅਕਸਰ ਚੱਲਦੇ ਰਹਿੰਦੇ ਨੇ, ਵੱਖ-ਵੱਖ ਸਮਾਗਮ ਹੁੰਦੇ ਰਹਿੰਦੇ ਨੇ, ਪਰ ਇਹ ਨਹੀਂ ਮੈਨੂੰ ਪਤਾ ਕਿ ਪਹਿਲਾਂ ਸੀ ਜਾਂ ਨਹੀਂ। ਪਰ ਦੋ ਹਜ਼ਾਰ ਤੇਈ ਦੇ ਵਿੱਚ ਮੇਰਾ ਬੇਟਾ ਵਾਰਿਸ ਪ੍ਰਤਾਪ ਸਿੰਘ, ਚਾਰ ਸਾਹਿਬਜ਼ਾਦੇ ਮੂਵੀ ਦੇਖ ਕੇ ਤੇ ਉੱਥੋਂ ਇਹਨੂੰ ਇਹਨੇ ਮੈਨੂੰ ਪੁੱਛਿਆ ਕਿ ਦੁੱਧ ਗਰਮ ਕਿਉਂ ਲੈ ਕੇ ਜਾਂਦੇ ਨੇ। ਫਿਰ ਮੈਂ ਦੱਸਿਆ ਤੇ ਕਹਿੰਦਾ ਪਾਪਾ ਇਸ ਵਾਰ ਆਪਾਂ ਵੀ ਦੁੱਧ ਨਾ ਸੰਗਤ ਲਈ ਲੈ ਕੇ ਜਾਣਾ। ਅਸੀਂ ਸੋਚ ਲਓ ਕਿ ਦਸ ਕੁ ਕਿਲੋ ਦੁੱਧ ਉਦੋਂ ਸੋਚਿਆ ਸੀ ਦੋ ਹਜ਼ਾਰ ਤੇਈ ਚ, ਕਿਉਂਕਿ ਸਾਨੂੰ ਨਹੀਂ ਪਤਾ ਸੀਗਾ ਵੀ ਸੰਗਤ ਐ ਜੁੜ ਜੂਗੀ। ਅਸੀਂ ਸਿਰਫ ਇਹ ਸੋਚਿਆ ਸੀ ਵੀ ਆਪਦੇ ਪਰਿਵਾਰ ਦੇ ਨਾਲ ਦਸ ਕੁ ਕਿਲੋ ਦੁੱਧ ਲੈ ਜਾਂਗੇ, ਜਿੰਨੀ ਸਾਡੀ ਹੋ ਸਕਦੀ ਹੈ ਵੀ ਅਸੀਂ ਕਰ ਸਕਦੇ ਹਾਂ। ਪਰ ਉਹ ਦਸ ਕਿਲੋ ਅੱਜ ਕੁਆਂਟਲਾਂ ਤੇ ਪਹੁੰਚ ਗਿਆ। ਸੰਗਤ ਇੰਨਾ ਸਹਿਯੋਗ ਦਿੰਦੀ ਹੈ ਫੋਨ ਕਰਕੇ। ਅਸੀਂ ਕੱਲ੍ਹ ਸਮਾਪਤੀ ਦਾ ਸੋਚ ਕੇ ਗਏ ਸੀ, ਪਰ ਰਾਤ ਹੀ ਇੱਕ ਐਨ ਆਰ ਆਈ ਸਾਡੇ ਭਰਾ ਨੇ, ਉਹਨਾਂ ਦਾ ਫੋਨ ਆਇਆ ਕਿ ਸਾਡੇ ਵੱਲੋਂ ਵੀ ਸਵੇਰੇ ਇੱਕ ਸੇਵਾ ਤੁਸੀਂ ਕਰਨੀ ਹੈ, ਤੇ ਅੱਜ ਫੇਰ ਅਸੀਂ ਇੱਥੇ।
ਕਿੰਨੇ ਵਜੇ ਸ਼ੁਰੂਆਤ ਕਰਦੇ ਹੋ ਤੇ ਫਿਰ ਕਿਵੇਂ ਤਿਆਰ ਕਰਦੇ ਹੋ?
ਅਸੀਂ ਸਵੇਰ ਤਿੰਨ ਵਜੇ ਉੱਠਦੇ ਹਾਂ ਜੀ। ਉੱਠਣ ਤੋਂ ਬਾਅਦ ਆਪਦਾ ਇਸ਼ਨਾਨ ਪਾਣੀ ਕਰਕੇ, ਪਾਠ ਕਰਕੇ ਤੇ ਚਾਰ ਵਜੇ ਘਰ ਦੇ ਵਿੱਚ ਹੀ ਭੱਠੀ, ਪਤੀਲੇ, ਕੈਟਲ ਸਾਰਾ ਕੁਝ ਉੱਥੇ ਦੁੱਧ ਗਰਮ ਹੁੰਦਾ, ਉੱਥੋਂ ਗਰਮ ਕਰਕੇ ਕੈਟਲਾਂ 'ਚ ਪਾ ਕੇ ਤੇ ਅਸੀਂ ਗੱਡੀ ਦੇ ਵਿੱਚ ਲੈ ਕੇ ਇੱਥੇ ਤਕਰੀਬਨ ਸਵਾ ਕੁ ਪੰਜ ਅਸੀਂ ਪਹੁੰਚ ਜਾਂਦੇ ਹਾਂ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੋ?
ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਹ ਬੱਚਿਆਂ ਦੇ ਲਈ ਇੱਕ ਵੱਡਾ ਸੁਨੇਹਾ ਹੈ ਕਿ ਮੇਰਾ ਬੇਟਾ ਚਾਹੇ ਅੱਜ ਦਸ ਗਿਆਰਾਂ ਸਾਲ ਦਾ ਬੇਟਾ, ਪਰ ਇਹਨੂੰ ਅੱਜ ਤੋਂ ਇਹ ਪਤਾ ਹੋਣਾ ਚਾਹੀਦਾ ਕਿ ਸਾਡਾ ਇਤਿਹਾਸ ਕੀ ਸੀਗਾ, ਸਾਡੇ ਸਾਹਿਬਜ਼ਾਦਿਆਂ ਨੇ ਕਿੱਦਾਂ ਕੁਰਬਾਨੀਆਂ ਦਿੱਤੀਆਂ। ਉਹ ਸਾਰਾ ਇਤਿਹਾਸ ਇਹਨੂੰ ਤਾਂ ਹੀ ਪਤਾ ਲੱਗੂਗਾ ਜੇ ਇਹ ਉਹ ਉਹਨੂੰ ਮਹਿਸੂਸ ਕਰੂਗਾ। ਅੱਜ ਇਹ ਉੱਠਦਾ ਸੁਬਾਹ ਨਾਲ ਆਉਂਦਾ ਇੱਥੇ, ਇਹਨੂੰ ਮਹਿਸੂਸ ਹੁੰਦਾ ਉਹ ਕਿ ਉਦੋਂ ਕਿੰਨੀ ਠੰਡ ਦੇ ਵਿੱਚ ਠੰਡੇ ਬੁਰਜ ਚੋਂ ਬੱਚੇ ਕਿਵੇਂ ਰਹੇ ਹੋਣਗੇ, ਕਿਵੇਂ ਉਹਨਾਂ ਨੂੰ ਗਰਮ ਦੁੱਧ ਪਹੁੰਚਿਆ ਹੋਊਗਾ, ਕਿਵੇਂ ਉਹਨਾਂ ਨੇ ਨੀਹਾਂ 'ਚ ਸ਼ਹਾਦਤਾਂ ਦਿੱਤੀਆਂ ਹੋਣਗੀਆਂ। ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਸਾਰਿਆਂ ਨੂੰ ਜੁੜਨਾ ਚਾਹੀਦਾ, ਹੋਰ ਵੀ ਜਿੰਨੇ ਸਹਿਯੋਗ ਕਰ ਸਕਦੇ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ, ਤਾਂ ਕਿ ਅਸੀਂ ਬੱਚਿਆਂ ਨੂੰ ਜ਼ਰੂਰ ਇਹ ਦੱਸ ਸਕੀਏ। ਨੌਜਵਾਨ ਤਾਂ ਸਾਡੇ ਲੈ ਰਹੇ ਨੇ ਸਿਰ, ਜਿਵੇਂ ਵੀ ਉਹ ਫਤਿਹਗੜ੍ਹ ਸਾਹਿਬ ਜਾ ਰਹੇ ਨੇ, ਤੁਸੀਂ ਵੇਖੋ ਤੇ ਕਿੰਨਾ ਰਸ਼ ਹੁੰਦਾ, ਪਰ ਬੱਚਿਆਂ ਲਈ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਇੱਥੋਂ ਇਹ ਪਨੀਰੀ ਨੇ ਸ਼ੁਰੂ ਹੋਣਾ।